ਸਾਡੇ ਵਾਸਤੇ ਲੱਗੇ ਨੇ।
ਪਰ ਇਹ ਗੱਲ ਕਿਵੇਂ ਪ੍ਰੂਵ ਹੋਊ ਕਿ ਤੁਹਾਨੂੰ ਧਮਕਾਇਆ ਗਿਆ? ਇੱਕ ਬੰਦਾ ਅੱਜ ਹੈੱਡ ਗ੍ਰੰਥੀ ਦੀ ਪੋਜੀਸ਼ਨ ਤੇ ਬੈਠਾ ਹੈ, ਆਪਾਂ ਉਹਦੇ ਨਾਲ ਗੱਲ ਕੀਤੀ ਹੈ, ਉਹ ਕਹਿ ਰਿਹਾ ਕਿ ਮੈਂ ਇਹੋ ਜਿਹੀ ਕੋਈ ਸ਼ਬਦਾਵਲੀ ਵਰਤੀ ਨਹੀਂ ਹੈ। ਹੁਣ ਇਹ ਸੰਗਤ ਅੱਗੇ ਕਿਵੇਂ ਪ੍ਰੂਵ ਹੋਊਗਾ ਕਿ ਉਹਨਾਂ ਨੇ ਤੁਹਾਨੂੰ ਧਮਕਾਇਆ, ਤੁਹਾਨੂੰ ਮਾੜਾ ਚੰਗਾ ਬੋਲਿਆ ਜਾਂ ਤੁਹਾਨੂੰ ਗਲਤ ਬੋਲਿਆ ਉਹਨਾਂ ਨੇ?
ਸਾਹਮਣੇ ਆਉਣ ਨਾ, ਮੈਂ ਵੀ ਤੇ ਤੁਹਾਡੇ ਸਾਹਮਣੇ ਬਹਿ ਕੇ ਇੱਕ ਘੰਟਾ ਗੱਲ ਕਰ ਰਹੀ ਹਾਂ, ਉਹ ਵੀ ਆ ਕੇ ਕਰਨ ਨਾ, ਸਾਰੀ ਗੱਲ ਸਾਹਮਣੇ ਆ ਜਾਏਗੀ। ਤੁਸੀਂ ਦੋ ਦੋ ਕੁਰਸੀਆਂ ਲਵਾਓ, ਬਿਠਾਓ ਸਾਨੂੰ, ਕਿਉਂ ਨਹੀਂ ਮੁੱਦਾ ਸੋਲਵ ਹੋਏਗਾ? ਉਹ ਸਾਹਮਣੇ ਕਿਉਂ ਨਹੀਂ ਆ ਰਹੇ? ਸਾਨੂੰ England, UK, Canada, America, Australia, Dubai ਤੋਂ ਕਾਲਸ ਤੇ ਕਾਲਸ ਆ ਰਹੇ ਨੇ ਕਿ ਭਾਈ ਸਾਹਿਬ ਨੇ ਆਪਣਾ ਫੋਨ ਹੀ ਸਵਿਚ ਆਫ ਕੀਤਾ ਹੋਇਆ ਹੈ। ਵੀਰ ਜੀ, ਮੈਨੂੰ ਇੱਕ ਗੱਲ ਦੱਸੋ।
ਨਹੀਂ ਨਹੀਂ, ਫੋਨ ਤਾਂ ਚੱਲ ਰਿਹਾ, ਆਪਾਂ ਕਾਲ ਕੀਤੀ ਹੈ, ਫੋਨ ਤਾਂ ਚੱਲ ਰਿਹਾ ਹੈ।
ਉਹ ਤੇ ਹੁਣ ਤੇ ਮੁੱਦਾ ਪੁਰਾਣਾ ਹੋ ਗਿਆ ਵੀਰ ਜੀ, ਹੁਣ ਤੇ ਫੋਨ ਔਨ ਹੋ ਗਿਆ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅਗਰ ਮੈਂ ਤੁਹਾਡੇ ਤੇ ਐਡਾ ਵੱਡਾ ਐਲੀਗੇਸ਼ਨ ਲਾ ਦੇਵਾਂ ਕਿ ਭਾਈ ਸਾਹਿਬ ਤੁਸੀਂ ਮੈਨੂੰ ਫੋਨ ਕਰਕੇ ਧਮਕਾਇਆ ਹੈ, ਤੁਸੀਂ ਮੈਨੂੰ ਧਮਕੀ ਦਿੱਤੀ ਹੈ ਕਿ ਤੂੰ ਜਾਣਦੀ ਨਹੀਂ ਹੈ ਮੈਂ ਕੌਣ ਆ, ਮੈਂ ਕੀ ਕਰ ਸਕਦਾ, ਤੁਹਾਡਾ ਅੱਗੋਂ ਰਿਐਕਸ਼ਨ, ਪਹਿਲਾ ਰਿਐਕਸ਼ਨ ਕੀ ਹੋਏਗਾ?
ਪਰ ਤੁਹਾਨੂੰ ਇਹ ਲੱਗਦਾ ਹੈ, ਮੇਰਾ ਰਿਐਕਸ਼ਨ ਤਾਂ ਮੈਂ ਬਹੁਤ ਹਲੀਮੀ ਨਾਲ ਗੱਲ ਕਰੂੰਗਾ। ਮੈਨੂੰ ਰੋਜ਼ ਇਹੋ ਜਿਹੇ ਬਹੁਤ ਸਾਰੇ ਫੋਨ ਆਉਂਦੇ ਆ, ਇਹੋ ਜਿਹੇ ਹਜ਼ਾਰਾਂ ਪੋਲੀਟੀਸ਼ੀਅਨਾਂ ਤੋਂ ਲੈ ਕੇ ਅਫਸਰਾਂ ਤੱਕ ਮੈਂ ਰੋਜ਼ ਡੀਲ ਕਰਦਾ। ਮੇਰੀ ਭੈਣ, ਕਿਉਂਕਿ ਸ਼ਾਇਦ ਤੁਸੀਂ ਹਾਲੇ ਬਹੁਤ ਯੰਗ ਹੋ, ਤੁਹਾਡਾ ਇਸ ਗੱਲਾਂ 'ਚ ਤਜਰਬਾ ਥੋੜਾ ਹੋਣਾ, ਤੁਸੀਂ ਰਿਐਕਟ ਕਰ ਗਏ ਹੋਵੋਗੇ ਜੇ ਆਇਆ ਵੀ ਹੈ। ਇਦੋਂ ਪਹਿਲਾਂ ਵੀ ਕੀਰਤਨੀਆਂ ਦੇ ਵਿਵਾਦ ਹੋਏ ਆ, ਕਿਹੜਾ ਨਹੀਂ ਹੋਏ ਮੈਨੂੰ ਦੱਸੋ?
ਹੂੰ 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 ਹੂੰ
ਬਹੁਤ ਸਾਰੇ ਕੀਰਤਨੀਆਂ ਦੇ ਵਾਹਿਗੁਰੂ ਨਹੀਂ ਬੋਲਣਾ, ਚੁਪਹਿਰੇ ਸਾਹਿਬ ਦਾ ਵਿਵਾਦ ਹੋਇਆ, ਕੋਈ ਪਹਿਲੀ ਗੱਲ ਥੋੜੀ ਹੈ ਕਿ ਵਿਵਾਦ ਹੋ ਰਿਹਾ। ਪਰ ਪੰਥ ਦੇ ਵਿਵਾਦ ਕੀ ਅਸੀਂ ਖਲਾਰਾ ਪਾ ਕੇ ਨਿਬੇੜਾਂਗੇ? ਮੇਰਾ ਇਹ ਸਵਾਲ ਹੈ।
ਮੈਂ ਤੇ ਪਹਿਲਾਂ
ਜੇ ਘਰ ਦੇ ਵਿੱਚ ਕੋਈ ਮਸਲਾ ਹੋ ਜੇ ਤਾਂ ਚੁੱਪ ਹੋ ਜਾਈਦਾ, ਗੇਟ ਬੰਦ ਕਰਕੇ।